ਹਾਂਜੀ ਬਾਈ, ਸਤਿ ਸ੍ਰੀ ਅਕਾਲ। ਆਪਾਂ ਨਾ ਬਾਈ ਪੇਜ ਤੇ ਆਹ ਕੁੱਤੀ ਦੀ ਵੀਡੀਓ ਫੋਟੋ ਪਾਈ ਸੀਗੀ ਵੀ ਇਹਦੇ ਬੱਚੇ ਆ ਆਪਣੇ ਕੋਲੇ, ਹਨਾ। ਤਾਂ ਇਹ ਕੁੱਤੀ ਆ ਬਾਈ ਰਾਜੂ ਕੋਲ ਤੇ ਪੁਰਾਣੇ ਸ਼ੌਂਕੀ ਆ ਇਹ ਅਲੀਸੇਸ਼ਨ ਕੁੱਤੀਆਂ ਦੇ, ਕੁੱਤਿਆਂ ਦੇ। ਤੇ ਇਹਨਾਂ ਕੋਲੋਂ ਅੱਜ ਬੱਚੇ ਲੈ ਕੇ ਚੱਲੇ ਆਪਾਂ ਤੇ ਬਾਈ ਤੁਹਾਡੇ ਨਾਲ ਗੱਲਬਾਤ ਕਰੂਗਾ। ਜਿਹੜੀ ਗੱਲ ਬਾਈ ਅਸੀਂ ਕਰਾਂਗੇ, ਉਹਦੇ 'ਚ ਨਾ ਤਾਂ ਕਦੇ ਫਰਕ ਹੋਇਆ ਤੇ ਨਾ ਫਰਕ ਹੋਊਗਾ। ਜਿਹੜੇ ਬੰਦੇ ਬਿਨਾਂ ਗੱਲ ਤੋਂ ਸਵਾਦ ਲੈਂਦੇ ਆ ਵੀ ਕਿਹੜੇ ਕੁੱਤੇ ਦੇ, ਕਿਹੜੀ ਕੁੱਤੀ ਦੇ ਆ, ਉਹਨਾਂ ਨੂੰ ਵੀ ਬਈ ਪਤਾ ਹੁੰਦਾ, ਹਨਾ। ਤੇ ਅੱਜ ਕੱਲ ਇਹਨਾਂ ਦੀ ਡਿਮਾਂਡ ਪੂਰੀ ਆ, ਪਰ ਆਪਾਂ ਉਹ ਕੰਮ ਨਹੀਂ ਕਰਦੇ ਵੀ ਕੁੱਤਾ ਕੋਈ ਹੋਰ ਹੋਊਗਾ, ਕਹਿ ਕੇ ਹੋਰ ਦੇਵਾਂਗੇ। ਤੇ ਬਾਈ ਨਾਲ ਗੱਲਬਾਤ ਕਰਾਉਣੇ ਆ। ਬਾਈ, ਨੇੜੇ ਲਾਈਂ ਕੈਮਰਾ। ਬਾਈ, ਦੱਸ ਦਿਓ ਪਹਿਲਾਂ ਤਾਂ ਆਪਣੇ ਬਾਰੇ ਤੇ ਕਦੋਂ ਤੋਂ ਸ਼ੌਂਕ ਆ ਆਪਾਂ ਨੂੰ?
ਬਾਈ, ਇਹ ਸ਼ੌਂਕ ਮੇਰੇ ਚਾਚੇ ਹੁਣਾਂ ਨੂੰ ਆ, ਸਾਨੂੰ ਹੋ ਗਏ ਘੱਟੋ ਘੱਟ 20 ਸਾਲ।
ਠੀਕ
ਇਹ ਸਾਡੇ ਘਰ ਦੀ ਬਰੀਡ ਆ ਬਾਈ। ਹਾਂਜੀ। ਪੁੰਨੂ ਤੋਂ ਲਵਾਈ ਸੀ ਬਾਈ ਇਹ, ਟਹਿਣੇ ਵਾਲੇ ਪ੍ਰਗਟ ਦੇ ਕੁੱਤੇ ਤੋਂ। ਡਾਇਰੈਕਟ ਉਹਦੇ ਬੱਚੇ ਆ ਬਾਈ ਇਹ।
ਠੀਕ ਹੈ ਬਾਈ।
ਜਿਹੜੇ ਬਾਈ ਨੂੰ ਸੇਲ ਕੀਤੇ ਆ, ਆਪਣੀ ਕੁੱਤੀ ਆ, ਇਹਦੇ ਬੱਚੇ ਸੀ।
ਹਾਂਜੀ।
ਤੇ ਹੋਰ ਕੋਈ ਆ ਮਿਲਾਵਟ ਮਲੂਟ ਵਾਲਾ ਕੰਮ ਨਹੀਂ ਵਪਾਰੀਆਂ ਵਾਲਾ ਆਪਣੇ ਕੋਲੇ ਬਾਈ।
ਬਾਈ, ਕਿੰਨੇ ਬੱਚੇ ਦਿੱਤੇ ਸੀ ਨਾ ਟੋਟਲ?
ਟੋਟਲ ਨੌ ਸੀ ਬਾਈ।
ਤੇ ਜਿਹੜੇ ਤੁਸੀਂ ਮੇਲ ਵੇਚੇ ਆ, ਉਹ ਕਿੰਨੇ ਕਿੰਨੇ ਦੇ ਵਿੱਚ ਉਹ ਵੀ
ਮੇਲ 13.5, 13,000, 14-14 ਹਜ਼ਾਰ ਦੇ ਵਿੱਚ ਆ ਬਾਈ, ਐਵੇਂ ਕਿਹਾ।
ਤੇ ਆਹ ਬੱਚੇ ਆ ਬਈ ਪੂਰੇ ਵਧੀਆ ਕੁਆਲਿਟੀ ਦੇ ਵਿੱਚ, ਪੁੰਨੂ ਕੁੱਤੇ ਦਾ, ਜਿਹੜੇ ਕੁੱਤੇ ਦਾ ਆਪਣੇ ਕੋਲੇ ਬੱਚਾ, ਹਨਾ, ਤੇ ਬਾਈ ਕੋਲੋਂ ਲੈ ਕੇ ਚੱਲੇ ਆ। ਵੀਡੀਓ ਬਣਾਉਣ ਦਾ ਸਾਡਾ ਇਹੀ ਮਕਸਦ ਆ ਵੀ ਅਗਲਾ ਕਹਿ ਦਿੰਦਾ ਵੀ ਬੱਚੇ ਪਤਾ ਨਹੀਂ ਕਿੱਥੋਂ ਚੱਕੇ ਹੋਣਗੇ, ਅੱਜ ਕੱਲ ਕੰਪੀਟੀਸ਼ਨ ਚੱਲਦਾ, ਹਨਾ ਬਾਈ।
ਬਿਲਕੁਲ।